ਚਿਕਨ ਬਹੁਤ ਵਧੀਆ ਬਾਈ ਨਾਲ। ਅਸੀਂ ਸਪੈਸ਼ਲ ਖਰੜ ਤੋਂ ਆਏ ਇੱਥੇ ਖਾਣ ਅਤੇ ਚਿਕਨ ਨਾਲ ਸਪਾਈਸੀ ਹੈ, ਬਹੁਤ ਵਧੀਆ ਕੁਆਲਿਟੀ ਹੈ, ਬੈਸਟ ਕੁਆਲਿਟੀ ਹੈ।
ਹਾਂ ਹਾਂ ਬਿਲਕੁਲ, ਉਹ ਗ੍ਰੇਵੀ ਦੇਖੋ ਤੁਸੀਂ ਬਟਰ ਚਿਕਨ ਦੀ, ਬਿਲਕੁਲ ਜਿਵੇਂ ਅਸੀਂ ਖਾਂਦੇ ਆ ਨਾ, ਬਟਰ ਚਿਕਨ ਦੀ ਗ੍ਰੇਵੀ ਵਰਗੀ ਹੈ ਬਿਲਕੁਲ, ਐ ਬਹੁਤ ਅੱਛਾ ਹੈ।
ਕਿਉਂਕਿ ਇੱਕ ਹੁੰਦਾ ਨਾ ਕਿ ਪੰਜਾਬੀ ਬੰਦਾ ਸ਼ਰਮ ਮਾਰ ਜਾਂਦਾ ਰੋਡ ਤੇ ਖੜਨਾ, ਬਟ ਉਹ ਚੀਜ਼ਾਂ ਨੂੰ ਬਲਕਿ ਮੈਂ ਆਪਣੇ ਤੋਂ ਦੂਰ ਕਰਕੇ ਮੈਂ ਇਹ ਚੀਜ਼ ਸਟਾਰਟਅਪ ਜਿਹੜਾ ਸ਼ੁਰੂ ਕਰਿਆ, ਔਰ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦਾ ਇੰਨਾ ਪਿਆਰ ਮਿਲ ਰਿਹਾ ਤਾਂ ਬਹੁਤ ਅੱਛਾ ਵੀ ਲੱਗ ਰਿਹਾ ਹੈ। ਹੰਡਰਡ ਰੁਪੀਸ ਦਾ ਕੰਬੋ ਹੁੰਦਾ ਹੈ ਸਾਡੇ ਕੋਲ ਨਾ, ਸੌ ਤੇ ਇੱਕ ਸੌ ਦਸ ਦੇ ਉੱਤੇ ਕੋਈ ਵੀ ਚੀਜ਼ ਨਹੀਂ ਹੁੰਦੀ। ਹਾਂਜੀ, ਹੰਡਰਡ ਦੇ ਵਿੱਚ ਜਾਂ ਇੱਕ ਸੌ ਦਸ ਦੇ ਵਿੱਚ ਇਹ ਸਾਡੀ ਰੁਮਾਲੀ ਰੋਟੀ ਹੈ ਜਿਹਦੀ ਆਪਾਂ ਸਰਵ ਕਰਦੇ ਹਾਂ। ਹਾਂਜੀ,
ਰੁਮਾਲੀ ਰੋਟੀ ਲੈ ਲਓ ਚਾਹੇ ਚਾਵਲ।
ਹਾਂਜੀ, ਨਹੀਂ ਦੋਨੋਂ ਨਾਲ ਆਉਂਦੇ ਆ ਜੀ, ਦੋਨੋਂ ਨਾਲ ਆਉਂਦੇ ਆ, ਕਿਉਂਕਿ ਜੇ ਅਗਲਾ ਪੈਸਾ ਦੇ ਰਿਹਾ ਹੈ ਤਾਂ ਉਹਨੂੰ ਉਹਦਾ ਪੂਰਾ ਮੁੱਲ ਵੀ ਦੇਣਾ ਚਾਹੀਦਾ ਹੈ। ਹਾਂਜੀ।
ਬਹੁਤ ਸਾਰੇ ਨੌਜਵਾਨ ਜਿਹੜੇ ਦੇਸ਼ ਛੱਡ ਕੇ ਵਿਦੇਸ਼ 'ਚ ਕੰਮ ਦੀ ਤਲਾਸ਼ 'ਚ ਜਾਂਦੇ ਨੇ, ਲੱਖਾਂ ਰੁਪਈਏ ਇੱਥੋਂ ਲਾ ਜਾਂਦੇ ਨੇ, ਪਰ ਉੱਥੇ ਜਾ ਕੇ ਵੀ ਲੱਖਾਂ ਨਹੀਂ ਕਮਾ ਪਾਉਂਦੇ। ਪਰ ਕਈ ਲੋਕ ਐਸੇ ਨੇ ਜਿਹੜੇ ਵਿਦੇਸ਼ ਛੱਡ ਕੇ ਵਾਪਸ ਆਪਣੇ ਦੇਸ਼ 'ਚ ਆਉਂਦੇ ਨੇ, ਇੱਥੇ ਰੁਜ਼ਗਾਰ ਸ਼ੁਰੂ ਕਰਦੇ ਨੇ ਤੇ ਚੰਗੀ ਕਮਾਈ ਵੀ ਕਰਦੇ ਨੇ, ਆਪਣਾ ਨਾਂ ਵੀ ਰੌਸ਼ਨ ਕਰਦੇ ਨੇ। ਉਹਨਾਂ ਦੇ ਵਿੱਚੋਂ ਇੱਕ ਨੇ ਨਿਤਿਨ ਠਾਕੁਰ, ਜਿਹੜੇ ਕਿ ਮੋਹਾਲੀ ਦੀ ਇੱਕ ਪਾਰਕ ਦੇ ਬਾਹਰ ਫੂਡ ਦਾ ਕੰਮ ਕਰਦੇ ਨੇ, ਕਿਉਂਕਿ ਪਹਿਲਾਂ ਆਸਟ੍ਰੇਲੀਆ ਦੇ ਵਿੱਚ Chef ਦਾ ਕੰਮ ਕਰਦੇ ਸੀ ਤੇ ਇੱਥੇ ਆ ਕੇ ਵੀ ਫੂਡ ਦਾ ਕੰਮ ਸ਼ੁਰੂ ਕੀਤਾ, ਜਿਸ ਨਾਲ ਉਹਨਾਂ ਨੇ ਲੋਕਾਂ ਦੀ ਵਾਹਵਾਹੀ ਖੱਟੀ ਤੇ ਪੈਸਾ ਵੀ ਕਮਾਇਆ। ਇੱਕ ਵਾਰ ਤਸਵੀਰ ਦਿਖਾ ਦਿੰਦੇ ਆ। ਇਹ ਨੇ ਨਿਤਿਨ ਠਾਕੁਰ, ਜਿਹੜੇ ਕਿ ਆਪਣੀ ਸਟਾਲ ਲਾਉਂਦੇ ਨੇ ਮੋਹਾਲੀ ਦੇ ਇੱਕ ਪਾਰਕ ਦੇ ਬਾਹਰ, ਜਿੱਥੇ ਉਹਨਾਂ ਵੱਲੋਂ ਵੱਖ-ਵੱਖ ਕਿਸਮ ਦੇ ਜਿਹੜੇ ਨੇ ਫੂਡ ਤਿਆਰ ਕੀਤੇ ਜਾਂਦੇ ਨੇ, ਖਾਸ ਕਰਕੇ ਚਿਕਨ ਦਾ ਕੰਮ ਕੀਤਾ ਜਾਂਦਾ ਤੇ ਨਾਲ ਰੁਮਾਲੀ ਰੋਟੀ ਤੇ ਚਾਵਲ ਜਿਹੜੇ ਨੇ ਉਹ ਬਣਾਏ ਜਾਂਦੇ ਨੇ। ਨਿਤਿਨ ਜਿਹੜੇ ਆਸਟ੍ਰੇਲੀਆ ਦੇ ਵਿੱਚ ਜਿਹੜੇ ਉਹ ਰਹਿੰਦੇ ਸੀ ਤੇ ਉੱਥੋਂ ਇਹਨਾਂ ਨੇ ਇੱਥੇ ਵਾਪਸੀ ਕੀਤੀ, ਵਾਪਸੀ ਆ ਕੇ ਇੱਥੇ ਕੰਮ ਜਿਹੜਾ ਉਹਨਾਂ ਵੱਲੋਂ ਸ਼ੁਰੂ ਕੀਤਾ ਗਿਆ। ਨਿਤਿਨ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਤੁਸੀਂ ਜਿਹੜਾ ਹੈ ਅੱਜ ਇੰਡੀਆ ਵਾਪਸ ਆਏ ਹੋ ਤੇ ਇੱਥੋਂ ਇਹ ਕੰਮ ਸ਼ੁਰੂ ਕੀਤਾ।
ਧੰਨਵਾਦ ਜੀ ਤੁਹਾਡਾ ਵੀ ਆਉਣ ਦੇ ਲਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਜੀ ਮੇਰਾ ਨਾਮ ਨਿਤਿਨ ਠਾਕੁਰ ਹੈ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ, ਵੈਸੇ ਆਸਟ੍ਰੇਲੀਆ ਤੋਂ ਵਾਪਸ ਆਇਆ। ਉੱਥੇ ਮੈਂ ਸਕੂਲਿੰਗ ਕਰਨ ਗਿਆ ਸੀਗਾ, ਬਟ ਥੋੜ੍ਹੇ ਫੈਮਿਲੀ ਇਸ਼ੂਜ਼ ਦੇ ਕਾਰਨ ਫਾਦਰ ਐਕਸਪਾਇਰ ਹੋ ਗਏ, ਜਿੰਨਾ ਕਾਰਨਾਂ ਦੇ ਕਾਰਨ ਮੈਂ ਇੱਥੇ ਵਾਪਸ ਆ ਗਿਆ ਔਰ ਵਾਪਿਸ ਫਿਰ ਮੇਰੇ ਕੋਲ ਜਾ ਨਹੀਂ ਹੋਇਆ ਕਿਉਂਕਿ ਮਦਰ ਵਗੈਰਾ ਇਕੱਲੇ ਰਹਿ ਗਏ ਸੀਗੇ, ਫਿਰ ਮੈਂ ਵਾਪਿਸ ਨਹੀਂ ਜਾ ਪਾਇਆ ਉਸ ਮੈਂ ਦੋ ਹਜ਼ਾਰ ਚੌਦਾਂ ਚ ਗਿਆ ਸੀਗਾ ਸਰ, ਆਪਣੀ ਸਕੂਲਿੰਗ ਉੱਥੋਂ ਕੰਪਲੀਟ ਕਰੀ ਹੈ, then ਮੈਂ ਵਾਪਿਸ ਆ ਗਿਆ ਸੀਗਾ, ਅਠਾਰਾਂ ਚ ਵਾਪਿਸ ਆਇਆ ਸੀਗਾ।
ਕਿੰਨੇ ਸਾਲ ਆਏ, ਕਦ ਗਏ ਸੀ ਆਸਟ੍ਰੇਲੀਆ?
ਤੇ ਫਿਰ ਮੈਂ ਕੁਝ ਟਾਈਮ ਜੌਬ ਕਰੀ ਹੈ, ਜੌਬ ਕਰੀ ਹੈ ਤਾਂ ਮੈਂ ਉੱਥੇ ਸਾਰਿਆਂ ਨੂੰ ਖਵਾਉਂਦਾ ਸੀਗਾ, ਮਤਲਬ ਕਿ ਨਾ ਆਪਣਾ ਫੂਡ ਟੇਸਟ ਕਰਵਾਉਂਦਾ ਸੀਗਾ ਐਜ਼ ਅ Chef ਸੀਗਾ, ਕਿ ਇੱਕ ਮੇਰਾ ਪੈਸ਼ਨ ਵੀ ਸੀਗਾ ਕਿ ਖਾਣਾ ਬਣਾਉਣਾ।
ਹੁਣ ਮੈਂ ਆਪਣੇ ਫਰੈਂਡਸ ਵਗੈਰਾ ਨੂੰ ਖਵਾਉਂਦਾ ਸੀਗਾ ਤੇ ਉਹਨਾਂ ਦੇ ਮਨ 'ਚ ਇੱਦਾਂ ਆਉਂਦਾ ਸੀਗਾ ਕਿ ਤੁਸੀਂ ਮਤਲਬ ਕਿ ਤੁਸੀਂ ਖਵਾਉਂਦੇ ਸੀਗੇ ਹਨਾ, ਕਿ ਉਹਨਾਂ ਨੂੰ ਇੱਦਾਂ ਲੱਗਦਾ ਸੀਗਾ ਯਾਰ ਫੂਡ ਤਾਂ ਬਹੁਤ ਵਧੀਆ, ਤੂੰ ਆਪਣਾ ਕਿਉਂ ਨਹੀਂ ਸਟਾਰਟ ਕਰ ਲੈਂਦਾ ਸਟਾਲ ਵਗੈਰਾ। ਸੋ ਫਾਈਨਲੀ ਮੈਂ ਆਪਣਾ ਸਟਾਰਟਅਪ ਸ਼ੁਰੂ ਕਰਿਆ।
ਕੀ ਕਰਦੇ Australia 'ਚ ਕੀ ਸੀ, ਇਹੀ ਫੂਡ ਦਾ ਕੰਮ ਸੀ ਜਾਂ ਕੁਝ ਹੋਰ ਐਕਸਟਰਾ?
ਹਾਂਜੀ, Australia ਦੇ ਵਿੱਚ ਮੈਂ ਐਜ਼ ਏ Chef ਕੰਮ ਕਰਿਆ ਸਰ।
ਹੂੰ ਤੇ ਉਰੇ ਆ ਕੇ ਵੀ ਫਿਰ ਇਹੀ ਕੰਮ ਸ਼ੁਰੂ ਕਰਿਆ।
ਹਾਂਜੀ ਹਾਂਜੀ, ਉਰੇ ਆ ਕੇ ਵੀ ਮੈਂ ਕੁਝ ਟਾਈਮ ਜੌਬ ਕਰੀ ਹੈ। ਜੌਬ ਕਰਨ ਤੋਂ ਬਾਅਦ ਮੈਂ ਆਪਣਾ ਇਹ ਸਟਾਰਟਅਪ ਸ਼ੁਰੂ ਕਰਿਆ, ਕਿਉਂਕਿ ਇੱਕ ਹੁੰਦਾ ਨਾ ਕਿ ਪੰਜਾਬੀ ਬੰਦਾ ਸ਼ਰਮ ਮਾਰ ਜਾਂਦਾ ਰੋਡ ਤੇ ਖੜਨਾ, ਬਟ ਉਹ ਚੀਜ਼ਾਂ ਨੂੰ ਮਤਲਬ ਕਿ ਮੈਂ ਆਪਣੇ ਤੋਂ ਦੂਰ ਕਰਕੇ ਮੈਂ ਇਹ ਚੀਜ਼ ਸਟਾਰਟਅਪ ਜਿਹੜਾ ਸ਼ੁਰੂ ਕਰਿਆ, ਔਰ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦਾ ਇੰਨਾ ਪਿਆਰ ਮਿਲ ਰਿਹਾ ਤਾਂ ਬਹੁਤ ਅੱਛਾ ਵੀ ਲੱਗ ਰਿਹਾ।
ਬਹੁਤ ਸਾਰੇ ਲੋਕ ਨੇ ਜਿਹੜੇ ਵਿਦੇਸ਼ ਚਲੇ ਜਾਂਦੇ ਨੇ ਪੈਸਾ ਕਮਾਉਣ ਦੇ ਲਈ, ਜਾਂ ਕਹਿੰਦੇ ਇੱਥੇ ਕੰਮ ਨਹੀਂ ਹੈਗਾ ਉਹਨਾਂ ਲਈ, ਉਹਨਾਂ ਨੂੰ ਕਿਵੇਂ ਦੇਖਦੇ ਤੇ ਆਪਣੇ ਆਪ ਨੂੰ ਕਿਵੇਂ ਦੇਖਦੇ?
ਹਾਂਜੀ ਹਾਂਜੀ ਜੀ, ਬਹੁਤ ਵਧੀਆ। ਦੇਖੋ, ਉਹ ਵੀ ਜਿਹੜੇ ਜਾ ਰਹੇ ਆ ਮਾਂ ਆਪਣੇ ਛੱਡ ਕੇ ਪਰਿਵਾਰ ਨੂੰ ਜਾ ਰਹੇ ਆ ਹਨਾ, ਕਿ ਇੱਕ ਵਾਰੀ ਮੈਂ ਇਹ ਚਾਹੁੰਦਾ ਕਿ ਤੁਸੀਂ ਇੱਥੇ ਵੀ ਟਰਾਈ ਕਰਕੇ ਦੇਖੋ, ਜੇ ਤੁਹਾਡੇ ਹੱਥ ਦੇ ਵਿੱਚ ਕੋਈ ਸਕਿੱਲਸ ਹੈ ਜਾਂ ਕੋਈ ਹੁਨਰ ਹੈ ਤੇ ਤੁਸੀਂ ਉਰੇ ਵੀ ਟਰਾਈ ਕਰਕੇ ਦੇਖੋ, ਸਕਸੈਸ ਜ਼ਰੂਰ ਮਿਲੇਗੀ ਤੁਹਾਨੂੰ। ਜੇ ਤੁਹਾਡੀ ਨੀਅਤ ਸਾਫ਼ ਹੈ, ਸਾਰਾ ਕੁਝ ਵਧੀਆ ਹੈ ਹਨਾ, ਕਿ ਤੁਹਾਨੂੰ ਜ਼ਰੂਰ ਪਰਮਾਤਮਾ ਤਾਂ ਜ਼ਰੂਰ ਦੇਖਦਾ ਜੀ ਹਨਾ। ਤੁਸੀਂ ਪੱਚੀ ਤੀਹ ਲੱਖ ਰੁਪਈਆ ਲਗਾ ਕੇ ਜਾ ਰਹੇ ਹੋ Australia ਦੇ ਵਿੱਚ ਜਾਂ ਕਿਸੇ ਵੀ ਕੰਟਰੀ ਦੇ ਵਿੱਚ ਹਨਾ, ਸਟੱਡੀ ਕਰਨ ਜਾ ਰਹੇ ਹੋ, ਤੁਹਾਨੂੰ ਜਿਹੜਾ ਕਿ ਹਨਾ ਇੱਥੇ ਮਿਹਨਤ ਕਰੋਗੇ ਤਾਂ ਉਹ ਜ਼ਿਆਦਾ ਤੁਹਾਨੂੰ ਫਲ ਮਿਲੇਗਾ, ਔਰ ਤੁਸੀਂ ਆਪਣੀ ਫੈਮਿਲੀ ਦੇ ਕੋਲ ਵੀ ਰਹੋਗੇ, ਦੁੱਖ ਸੁੱਖ 'ਚ ਤੁਸੀਂ ਉਹਨਾਂ ਦੇ ਨਾਲ ਖੜ ਵੀ ਸਕੋਗੇ।
ਇਹ ਵੱਡੀ ਗੱਲ ਹੈਗੀ ਕਿਉਂਕਿ ਬਹੁਤ ਸਾਰੇ ਲੱਖਾਂ ਰੁਪਏ ਇੱਥੇ ਇਨਵੈਸਟ ਕੀਤਾ ਜਾਏ, ਮੈਨੂੰ ਲੱਗਦਾ ਜ਼ਿਆਦਾ ਬੈਟਰ। ਹੁਣ ਕੀ ਬੈਟਰ ਲੱਗਦਾ, Australia ਬੈਟਰ ਲੱਗਦਾ ਜਾਂ ਆਪਣਾ ਦੇਸ਼ ਬੈਟਰ?
ਮੈਨੂੰ ਹੁੰਦਾ ਆਪਣਾ ਪੰਜਾਬ ਵੀ ਵਧੀਆ ਲੱਗਦਾ, ਇੰਡੀਆ ਵਧੀਆ ਲੱਗਦਾ, ਤੇ ਕਿਉਂਕਿ ਇੱਥੇ ਹੈ ਕਿ ਹੁਣ ਆਪਣੀ ਮਦਰ ਨੂੰ ਜਦੋਂ ਮਰਜ਼ੀ ਜਾ ਕੇ ਮਿਲ ਸਕਦੇ ਹਾਂ ਹਨਾ, ਔਰ ਆਪਣੀ ਮੇਰੀ ਵਾਈਫ ਹੈ, ਆਪਣਾ ਬੇਬੀ ਹੈ, ਮੈਂ ਉਹਨਾਂ ਦੇ ਕੋਲ ਰਹਿਣਾ ਤਾਂ ਮੈਨੂੰ ਜ਼ਿਆਦਾ ਸਕੂਨ ਮਿਲਦਾ।
ਜ਼ਿਆਦਾ ਸਕੂਨ ਮਿਲਦਾ, ਕਮਾਈ ਠੀਕ ਠਾਕ ਹੋ ਜਾਂਦੀ ਹੈ ਵਧੀਆ।
ਹਾਂਜੀ ਹਾਂਜੀ, ਬਾਬਾ ਜੀ ਦੀ ਮਿਹਰ ਹੈ, ਸਾਰਾ ਕੁਝ ਵਧੀਆ ਚੱਲ ਰਿਹਾ ਹੈ, ਬਹੁਤ ਪਿਆਰ ਦੇ ਰਹੇ ਆਪਣੇ ਪੰਜਾਬੀ, ਸਾਰੇ ਆਉਂਦੇ ਆ ਦੂਰ ਦੂਰ ਤੋਂ ਖਾਣ ਲਈ ਆਉਂਦੇ ਆ, ਬਹੁਤ ਧੰਨਵਾਦ ਆ ਉਹਨਾਂ ਦਾ ਵੀ ਜਿਹੜੇ ਇੱਥੇ ਆਉਂਦੇ ਨੇ।
ਕੀ ਸਪੈਸ਼ਲ ਕੀ ਬਣਾਉਂਦੇ ਆ, ਇੱਕ ਵਾਰ ਜ਼ਰੂਰ ਜਿਹੜਾ ਨਾਲ ਨਾਲ ਦੱਸ ਕਰ।
ਆਪਣਾ ਜੀ ਸਾਰਾ ਕੁਝ ਸਪੈਸ਼ਲ ਹੀ ਹੁੰਦਾ ਆਪਣਾ, ਕਿਉਂਕਿ ਆਪਾਂ ਹਰ ਇੱਕ ਚੀਜ਼ ਨੂੰ ਕੁਆਲਿਟੀ ਨੂੰ ਵਧੀਆ ਤਰੀਕੇ ਨਾਲ ਯੂਜ਼ ਕਰਦੇ ਹਾਂ ਹਨਾ। ਔਰ ਇੱਥੇ ਇੱਕ ਚੀਜ਼ ਹੈ ਕਿ ਆਪਾਂ ਚਿਕਨ ਜਿਹੜਾ ਰੋਟੇਟ ਯੂਜ਼ ਕਰਦੇ ਹਾਂ, ਕਿਉਂਕਿ ਇੱਕ ਚਿਕਨ ਖਾ ਕੇ ਲੋਕ ਬੋਰ ਨਹੀਂ ਹੋਣ ਵਾਲੇ ਇੱਥੇ। ਹਾਂਜੀ, ਨਾਲ ਬੋਰ ਨਹੀਂ ਹੋਣ ਵਾਲੇ, ਨਾ ਹੀ ਅਸੀਂ ਬੋਰ ਕਰਾਂਗੇ ਉਹਨਾਂ ਨੂੰ। ਹਾਂਜੀ,
ਸੋ ਬਿਲਕੁਲ ਇੱਕ ਵਾਰੀ ਤਸਵੀਰਾਂ ਨਾਲ ਨਾਲ ਦਿਖਾਉਂਦੇ ਆ, ਇਹ ਨਾਲ ਨਾਲ ਦੱਸ ਦਿਓ ਇਹ ਕੀ ਹੈਗਾ, ਕਿਸ
ਇਹ ਚਿਕਨ ਕਰੀ ਹੈ ਸਰ, ਜਿਹੜੀ ਆਪਣੀ ਨਾਰਮਲ ਹੋਮਮੇਡ। ਇਹ ਵੀ ਲੋਕਾਂ ਦੀ ਡਿਮਾਂਡ ਹੁੰਦੀ ਹੈ ਕਿ ਘਰ ਵਾਲਾ ਖਾਣਾ ਚਾਹੀਦਾ। ਜਿਹੜੇ ਲੋਕ ਹਿਮਾਚਲ ਵਗੈਰਾ ਜਾਂ ਕਿਤੋਂ ਵੀ ਦੂਰ ਪਰੇ ਰਹਿੰਦੇ ਨੇ ਤੇ ਉਹਨਾਂ ਲਈ ਹੁੰਦਾ ਕਿ ਯਾਰ ਮੈਂ ਘਰ ਵਾਲੀ ਚੀਜ਼ ਖਾਣੀ ਹੈ, ਤੇ ਇਹ ਉਹਨਾਂ ਦੇ ਲਈ ਹੈ ਚਿਕਨ ਕਰੀ। ਸੋ ਇਹ ਆਪਾਂ ਚਿਕਨ ਕਰੀ ਹੋਮਮੇਡ ਹੈ। ਔਰ
ਕੀ ਕੀ ਖਾਸ ਕੀ ਹੈ, ਕੀ ਅਲੱਗ ਜਿਹੜਾ ਹੈ ਤੁਹਾਨੂੰ ਮਿਲਦਾ?
ਇਹਦੇ ਵਿੱਚ ਹੈ ਕਿ ਜਿਹੜੇ ਆਪਾਂ ਜਿਹੜੀ ਪ੍ਰੋਪਰ ਜਿਹੜੀ ਰੈਸਪੀ ਆ ਉਹ ਫੋਲੋ ਕਰਦੇ ਆ, ਖੂਫੀਆ ਮਸਾਲੇ ਸਾਡੇ ਕੋਲ ਕੋਈ ਨਹੀਂ ਹੁੰਦੇ, ਬਟ ਹਾਂ ਆਪਣਾ ਟੇਸਟ ਹੁੰਦਾ ਜਿਹੜਾ ਆਪਾਂ ਜਿਹੜੀ ਪ੍ਰੀਪਰੇਸ਼ਨ ਕਰਦੇ ਆ ਉਹਨਾਂ ਚੀਜ਼ਾਂ ਦਾ ਟੇਸਟ ਹੁੰਦਾ ਸਾਰਾ। ਹਾਂਜੀ,
ਚਿਕਨ ਕੜੀ ਹੈ ਤੇ ਹੋਰ ਨਾਲ ਕੀ ਜਿਹੜਾ ਹੈ?
ਇਹ ਆਪਣੇ ਕੋਲ ਨਵੀਂ ਡਿਸ਼ ਹੈ, ਚਿਕਨ ਚੰਗੇਜ਼ੀ ਹੈ। ਇਹ ਆਪਣੀ ਚਿਕਨ ਚੰਗੇਜ਼ੀ ਹੈ ਇਹ ਵਾਲੀ। ਇਹ ਵੀ ਖਾਣ ਦੇ ਵਿੱਚ ਸਪਾਈਸੀ ਹੈ, ਥੋੜੀ ਬਿਟ ਸਪਾਈਸੀ ਹੈ, ਬਟ ਆਪਾਂ ਜ਼ਿਆਦਾ ਜਿਹੜੇ ਮਸਾਲੇ ਆ ਉਹ ਯੂਜ਼ ਨਹੀਂ ਕਰਦੇ। ਆਪਾਂ ਜਿਹੜਾ ਹਾਈਜੀਨਿਕ ਰੱਖਦੇ ਆ ਕਿ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਕੱਲ੍ਹ ਤਾਂ ਬਿਮਾਰੀਆਂ ਹੀ ਬਹੁਤ ਹੈ, ਸੋ ਅਸੀਂ ਨਹੀਂ ਚਾਹੁੰਦੇ ਕਿ ਕੋਈ ਸਾਡਾ ਫੂਡ ਖਾ ਕੇ ਵੀ ਬਿਮਾਰ ਹੋਵੇ।
ਨਾਲ ਕੀ ਪਰੋਸਦੇ ਹੋ? ਚਾਵਲ ਤਾਂ ਅਸੀਂ ਦੇਖ ਲਏ, ਹੋਰ ਨਾਲ ਕੀ ਜਿਹੜਾ
ਨਾਲ ਜੀ ਸਾਨੂੰ ਤੁਹਾਨੂੰ ਜਿਹੜੇ ਰੁਮਾਲੀ ਰੋਟੀ ਮਿਲੇਗੀ ਨਾਲ, ਰੁਮਾਲੀ ਰੋਟੀ ਵੀ ਆਪਾਂ ਦਿੰਦੇ ਹਾਂ, ਸਰਵ ਕਰਦੇ ਹਾਂ। ਹੰਡਰਡ ਰੁਪੀਸ ਦਾ ਕੰਬੋ ਹੁੰਦਾ ਹੈ ਸਾਡੇ ਕੋਲ ਨਾ, ਸੌ ਤੇ ਇੱਕ ਸੌ ਦਸ ਦੇ ਉੱਤੇ ਕੋਈ ਵੀ ਚੀਜ਼ ਨਹੀਂ ਹੁੰਦੀ। ਹਾਂਜੀ, ਹੰਡਰਡ ਦੇ ਵਿੱਚ ਜਾਂ ਇੱਕ ਸੌ ਦਸ ਦੇ ਵਿੱਚ ਇਹ ਸਾਡੀ ਰੁਮਾਲੀ ਰੋਟੀ ਹੈ ਜਿਹੜੀ ਆਪਾਂ ਸਰਵ ਕਰਦੇ ਹਾਂ ਨਾਲ। ਹਾਂਜੀ
ਚਾਹੇ ਰੁਮਾਲੀ ਰੋਟੀ ਲੈ ਲਓ, ਚਾਹੇ ਚਾਵਲ ਲੈ ਲਓ।
ਹਾਂਜੀ, ਨਹੀਂ ਦੋਨੋਂ ਨਾਲ ਆਉਂਦੇ ਆ ਜੀ।
ਅੱਛਾ, ਦੋਨੋਂ ਨਾਲ
ਦੋਨੋਂ ਨਾਲ ਆਉਂਦੇ ਆ, ਕਿਉਂਕਿ ਜੇ ਅਗਲਾ ਪੈਸਾ ਦੇ ਰਿਹਾ ਹੈ ਤਾਂ ਉਹਨੂੰ ਉਹਦਾ ਪੂਰਾ ਮੁੱਲ ਵੀ ਦੇਣਾ ਚਾਹੀਦਾ ਹੈ। ਹਾਂਜੀ,
ਇਹ ਤਾਂ ਬਿਲਕੁਲ ਇਹ ਦੇਖੋ ਤਸਵੀਰ ਹੈ ਜਿਹੜੀ ਜਿਹਦੇ ਵਿੱਚ ਪਰੇਡ ਇੱਕ ਜਿਹੜੀ ਆ ਸਜਾਈ ਗਈ ਆ, ਤਿਆਰ ਕੀਤੀ ਗਈ ਆ। ਦੋ ਕਿਸਮ ਦਾ ਹਰ ਹਰ ਦਿਨ ਜਿਹੜਾ ਆ ਦੋ ਕਿਸਮ ਦਾ ਜਿਹੜਾ ਚਿਕਨ ਮਿਲੇਗਾ।
ਹਾਂਜੀ, ਹਰ ਦਿਨ, ਸਿਰਫ ਮੰਗਲਵਾਰ ਤੇ ਵੀਰਵਾਰ ਜਿਹੜਾ ਸਾਡੇ ਕੋਲ ਇੱਕ ਚਿਕਨ ਰਹਿੰਦਾ, ਕਿਉਂਕਿ ਲੱਗਦਾ ਨਹੀਂ ਹੈ ਤੇ ਨਾ ਹੀ ਆਪਾਂ ਚਾਹੁੰਦੇ ਹਾਂ ਕਿ ਉਹ ਚੀਜ਼ ਦੁਬਾਰਾ ਰਿਪੀਟ ਹੋਵੇ, ਹਨਾ, ਸੇਮ ਚਿਕਨ। ਸੋ ਆਪਾਂ ਉਹ ਫਿਰ ਜਿਹੜਾ ਕਿ ਰੋਟੇਟ ਕਰਦੇ ਰਹਿੰਦੇ ਹਾਂ। ਸਿਰਫ ਦੋ ਦਿਨ ਮੰਗਲਵਾਰ ਤੇ ਵੀਰਵਾਰ ਸਾਡੇ ਕੋਲ ਇੱਕੋ ਹੀ ਚਿਕਨ ਹੁੰਦਾ।
ਕੀ ਸਪੈਸ਼ਲਾਈਜੇਸ਼ਨ ਕੀ ਹੈ ਨਿਤਿਨ ਠਾਕੁਰ ਦੀ, ਉਹ ਵੀ ਦੱਸ ਦਿਓ ਕੀ ਖਾਸ ਬਣਾਉਂਦੇ ਹੋ ਜਿਹੜਾ।
ਅਸੀਂ ਜਿਹੜਾ ਬਟਰ ਚਿਕਨ ਹੈ, ਜਿਹੜਾ ਰੋਡ ਸਾਈਡ ਤੇ ਜਿਹੜਾ ਮੈਂ ਕੰਬੋ ਸ਼ੁਰੂ ਕਰਿਆ, ਐਕਚੁਅਲੀ ਮੋਹਾਲੀ ਦੇ ਵਿੱਚ I am the one ਕਿ ਜਿਹਨੇ ਕੰਬੋ ਸ਼ੁਰੂ ਕਰਿਆ ਰੋਡ ਸਾਈਡ ਤੇ। ਸੋ ਆਪਣੇ ਕੋਲ ਬਟਰ ਚਿਕਨ ਹੈ ਜਿਹੜਾ ਰੋਡ ਤੇ ਤੁਹਾਨੂੰ ਕੋਈ ਨਹੀਂ ਦੇ ਰਿਹਾ ਸੀਗਾ, ਔਰ ਚਿਕਨ ਚੰਗੇਜ਼ੀ ਹੈ, ਪਾਲਕ ਚਿਕਨ ਹੈ, ਹੋਰ ਵੀ ਬੜੇ ਚਿਕਨ ਹੈ, ਰਾੜਾ ਚਿਕਨ ਵਗੈਰਾ ਔਰ ਚਿਕਨ ਕਰੀ ਹੈ। ਇੱਦਾਂ ਇਸ ਤਰ੍ਹਾਂ ਦੇ ਅਸੀਂ ਕੰਬੋ ਲੈ ਕੇ ਅਸੀਂ ਆਉਂਦੇ ਰਹਿੰਦੇ ਹਾਂ। ਤੇ
ਨਾਨ ਵੈਜ ਹੀ ਕਿਉਂ? ਵੈਜ ਵਾਸਤੇ ਵੀ ਜਿਹੜੇ ਬਹੁਤ ਸਾਰੇ ਲੋਕ ਹੁੰਦੇ ਨੇ ਨਾਨ ਵੈਜ ਤੇ ਕਿਉਂ ਫੋਕਸ ਕੀਤਾ?
ਕਿਉਂਕਿ ਦੇਖੋ ਜੀ, ਵੈਜ ਦੀਆਂ ਜਿਹੜੀ ਸਟਾਲਸ ਆ ਉਹ ਹਰ ਥਾਂ ਤੇ ਲੱਗੀ ਹੋਈਆਂ, ਨੋਨ ਵੈਜ ਦੀ ਜਿਹੜੀ ਸਟਾਲ ਆ ਉਹ ਕਿਤੇ ਕਿਤੇ ਮਿਲਦੀ ਹੈ। ਸੋ ਇਸ ਕਰਕੇ ਜਿਹੜਾ ਮੈਂ ਨੋਨ ਵੈਜ ਦਾ ਸਟਾਲ ਹੈ ਉਹ ਲਗਾਉਣਾ ਸ਼ੁਰੂ ਕਰਿਆ।
ਪਰ Chef ਦਾ ਜਿਹੜਾ ਕੋਰਸ ਹੈ ਉਹ ਕਿਤੇ ਨਾ ਕਿਤੇ ਕੰਮ ਆ ਰਿਹਾ ਅੱਜ, ਹੁਣ ਲੱਗਦਾ ਕਿ
ਬਿਲਕੁਲ ਜੀ ਬਿਲਕੁਲ, ਹੁਨਰ ਜਿਹੜਾ ਉਹ ਅੱਜ ਕੰਮ ਆ ਰਿਹਾ, ਜਿਹਨੂੰ ਬਹੁਤ ਵਧੀਆ ਵੀ ਲੱਗਦਾ ਕਿ ਹੈ ਨਾ, ਜਦੋਂ ਬਾਹਰ ਕੰਮ ਕਰਦੇ ਸੀਗੇ ਕਿ ਹਾਂ ਵੀ ਯਾਰ ਕਿਹੜੇ ਕੰਮ ਪੈ ਗਏ ਹਨਾ, ਇਹ ਕੰਮ ਕਰਨੇ ਪੈ ਰਹੇ, ਪਰ ਠੀਕ ਹੈ ਅੱਜ ਉਸ ਚੀਜ਼ ਦਾ ਮੁੱਲ ਵੀ ਮਿਲ ਰਿਹਾ, ਵਧੀਆ ਲੋਕਾਂ ਨੂੰ ਖੁਸ਼ ਕਰ ਰਹੇ ਹਾਂ। ਇੰਨੀ ਖੁਸ਼ੀ ਆਪਾਂ ਨੂੰ ਪੈਸੇ ਫੜਨ ਲੱਗਿਆ ਨਹੀਂ ਹੁੰਦੀ, ਇੰਨੀ ਹੁੰਦੀ ਕਿ ਹਾਂ ਵੀ ਤੁਹਾਡਾ ਭਾਜੀ ਫੂਡ ਬਹੁਤ ਵਧੀਆ ਸੀਗਾ। ਹਾਂਜੀ, ਉਹ ਜਿਹੜੀ ਦਿਨ ਦੀ ਥਕਾਵਟ ਹੋਈ ਹੁੰਦੀ ਹੈ ਨਾ, ਉਹ ਸਾਰੀ ਖਤਮ ਹੋ ਜਾਂਦੀ ਹੈ ਜਦੋਂ ਇੰਨੀ ਗੱਲ ਆਪਾਂ ਸੁਣਦੇ ਹਾਂ ਕਿ ਭਾਜੀ ਤੁਹਾਡਾ ਫੂਡ ਬਹੁਤ ਵਧੀਆ।
ਫੂਡ ਫੂਡ ਕੁਆਲਿਟੀ ਮੇਨਟੇਨ ਰੱਖਦੇ ਹੋ ਪ੍ਰੋਪਰ। ਕਿੰਨੀ ਕੁ ਮਿਹਨਤ ਲੱਗਦੀ ਹੈ, ਕਿੰਨੇ ਵਜੇ ਉੱਠ ਖੜਦੇ ਹੋ ਸਾਰਾ ਤਿਆਰ?
ਭਾਜੀ ਸਵੇਰੇ ਮਤਲਬ ਕਿ ਸ਼ਾਮ ਨੂੰ ਜਾ ਕੇ ਹੁਣ ਆਪਾਂ ਪ੍ਰਿਪੇਅਰ ਵਗੈਰਾ ਸਾਰੀਆਂ ਸਬਜ਼ੀਆਂ ਵਗੈਰਾ ਕੱਟਣੀਆਂ ਵਗੈਰਾ ਹਨਾ, ਉਹਨੂੰ ਫਿਰ ਸਾਰਾ ਕਰਕੇ ਸਵੇਰੇ ਆਪਾਂ ਉਹਨੂੰ ਗ੍ਰੈ ਮਸਾਲਾ ਭੁੰਨ ਕੇ ਵਗੈਰਾ ਗ੍ਰਾਈਂਡ ਕਰਕੇ, ਤੁਸੀਂ ਇਹ ਲਗਾ ਲਓ ਕਿ ਜਾ ਕੇ ਆਪਾਂ ਸਟਾਰਟ ਕਰ ਹੀ ਲੈਣਾ, ਸਾਰੀ ਸਬਜ਼ੀਆਂ ਵਗੈਰਾ ਖਰੀਦ ਖਰੂਦ ਕੇ ਰੱਖ ਲੈਣੀਆਂ, ਫਿਰ ਉਹਨੂੰ ਆਪਾਂ ਪ੍ਰਿਪੇਅਰ ਕਰਨਾ ਸਵੇਰੇ ਸਾਰੀਆਂ ਚੀਜ਼ਾਂ ਨੂੰ, ਤੇ ਫਿਰ ਲੱਗ ਜਾਂਦਾ ਆ।
ਖਾਣ ਲਈ ਫਰੈਸ਼ ਰਹਿੰਦਾ ਹੈ ਸਾਰਾ।
ਸਾਰਾ ਫਰੈਸ਼ ਹੁੰਦਾ ਜੀ, ਤੁਸੀਂ ਹੱਥ ਲਗਾ ਕੇ ਦੇਖੋਗੇ ਗਰਮ ਰਹਿੰਦਾ ਸਾਰਾ ਸਮਾਨ ਸਾਡਾ। ਹਾਂਜੀ,
ਤਸਵੀਰ ਇੱਕ ਵਾਰ ਨਾਲ ਨਾਲ ਦਿਖਾ ਦਿਆਂ। ਦੇਖੋ ਦੋ ਕਿਸਮ ਦਾ ਜਿਹੜਾ ਇਹਨਾਂ ਕੋਲ ਚਿਕਨ ਰਹਿੰਦਾ ਆ, ਰੁਮਾਲੀ ਰੋਟੀ ਹੁੰਦੀ ਆ। ਲਗਾਤਾਰ ਜਿਹੜੇ ਗਾਹਕ ਨੇ ਉਹ ਜੁੜੇ ਰਹਿੰਦੇ ਨੇ, ਡਟੇ ਰਹਿੰਦੇ ਨੇ, ਕਿਉਂਕਿ ਅਲੱਗ ਚੀਜ਼ ਆ। ਆਮ ਕਰਕੇ ਹੋਟਲਾਂ ਦੇ ਵਿੱਚ ਜਿਹੜਾ ਸਵਾਦ ਆ ਉਹ ਨਿਤਿਨ ਆਪਣੇ ਐਕਸਪਰਟੀਜ਼ ਯੂਜ਼ ਕਰਕੇ, ਆਪਣੀ ਜਿਹੜੀ ਮਾਹਿਰਤਾ ਯੂਜ਼ ਕਰਕੇ ਜਿਹੜਾ ਆਸਟ੍ਰੇਲੀਆ ਤੋਂ ਆ ਕੇ ਇੱਥੇ ਇਹ ਕੰਮ ਕਰ ਰਹੇ ਨੇ ਤੇ ਇੱਥੇ ਜਿਹੜਾ ਲੋਕਾਂ ਨੂੰ ਜਿਹੜਾ ਆ ਉਹ ਚਿਕਨ ਜਿਹੜਾ ਪਰੋਸ ਰਹੇ ਨੇ। ਇੱਕ ਗੱਲ ਖਾਣ ਦੀ ਹੁੰਦੀ ਆ, ਫੂਡ ਦੀ ਹੁੰਦੀ ਆ, ਫੂਡ ਤਾਂ ਬਹੁਤ ਸਾਰੇ ਹੁੰਦੇ ਨੇ, ਪਰ ਜਦ ਲੋਕ ਤੁਹਾਨੂੰ ਇੱਕ ਸ਼ੁੱਧਤਾ ਨਾਲ, ਸਫਾਈ ਨਾਲ, ਕਿਉਂਕਿ ਸਫਾਈ ਵੀ ਆ, ਸ਼ੁੱਧਤਾ ਵੀ ਆ, ਉਹਦੇ ਨਾਲ ਜਾਂ ਫੂਡ ਜਿਹੜਾ ਪਰੋਸਦੇ ਆ ਉਹ ਹੈ। ਨਿਤਿਨ, ਜਿਹੜੇ ਬਹੁਤ ਸਾਰੇ ਲੋਕ ਨੇ ਹਜੇ ਵੀ ਬਾਹਰ ਜਾਣ ਦੇ ਇੱਛੁਕ ਨੇ, ਲੱਗਦਾ ਬਾਹਰ ਜੌਬ ਹੈ ਕਿ ਇੱਥੇ ਕੰਮ ਨਹੀਂ, ਉਹਨਾਂ ਨੂੰ ਕੀ ਕਹਿਣਾ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ, ਜੇ ਤੁਹਾਡੇ ਕੋਲ ਹੱਥ ਦੇ ਵਿੱਚ ਸਕਿੱਲਸ ਹੈ ਕੋਈ ਜਾਂ ਹੁਨਰ ਹੈ, ਤੁਸੀਂ ਉਸ ਚੀਜ਼ ਨੂੰ ਨਾਲ ਲੈ ਕੇ ਆਪਣਾ ਕੁਝ ਨਾ ਕੋਈ ਸਟਾਰਟਅਪ ਕਰ ਸਕਦੇ ਹੋ।
ਹਨਾ, ਆਪਣਾ ਸਟਾਰਟਅਪ ਕਰੋ। ਆਪ ਕਿਉਂ ਆਪਣੀ ਫੈਮਿਲੀ ਤੋਂ ਦੂਰ ਜਾਣਾ, ਉੱਥੇ ਜਾ ਕੇ ਡਿਪਰੈਸ਼ਨ 'ਚ ਹੋਣਾ, ਜੋਬ ਮਿਲੀ ਨਹੀਂ ਮਿਲੀ। ਕਈ ਮੈਂ ਇੱਦਾਂ ਦੀਆਂ ਨਿਊਜ਼ ਵੀ ਦੇਖਦਾ ਜਿਹਦੇ ਵਿੱਚ ਇੱਦਾਂ ਹੁੰਦਾ ਹੈ ਕਿ ਹਾਂ ਵੀ ਬੰਦਾ ਹਾਰਟ ਅਟੈਕ ਨਾਲ ਮਰ ਗਿਆ ਜਾਂ ਡਿਪਰੈਸ਼ਨ ਦੇ ਕਰਕੇ ਉਹਨੂੰ ਬਿਮਾਰੀ ਲੱਗ ਜਾਂਦੀ ਹੈ, ਕੁਛ ਹੁੰਦਾ, ਫਿਰ ਉਹ ਚੀਜ਼ਾਂ ਸਾਡੇ ਕੋਲ ਵੀ ਚੀਜ਼ ਦੇਖੀਆਂ ਨਹੀਂ ਜਾਂਦੀਆਂ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਚਿਕਨ ਬਹੁਤ ਵਧੀਆ ਬਾਈ ਇਹਨਾਂ ਦਾ, ਅਸੀਂ ਸਪੈਸ਼ਲ ਖਰੜ ਤੋਂ ਆਏ ਇੱਥੇ ਖਾਣ ਅਤੇ ਚਿਕਨ ਨਾਲ ਸਪਾਈਸੀ ਹੈ, ਬਹੁਤ ਵਧੀਆ ਕੁਆਲਿਟੀ ਹੈ, ਬੈਸਟ ਕੁਆਲਿਟੀ ਹੈ। ਅਸੀਂ ਤਿੰਨ ਫਰੈਂਡਸ ਆਏ ਆਪਣੇ ਖਰੜ ਤੋਂ ਸਪੈਸ਼ਲ ਖਾਣ ਚਿਕਨ, ਬਹੁਤ ਵਧੀਆ ਚਿਕਨ ਹੈ, ਸਾਰੇ ਜ਼ਰੂਰ ਟਰਾਈ ਕਰੋ ਚਿਕਨ ਬਾਈ।
ਨਹੀਂ, ਮੈਂ ਤਾਂ ਫਸਟ ਟਾਈਮ ਆਇਆ ਤੇ ਮੈਨੂੰ ਤਾਂ ਬਹੁਤ ਦੇਖਣ 'ਚ ਬਹੁਤ ਟੈਂਪਟਿੰਗ ਜਿਹਾ ਲੱਗ ਰਿਹਾ ਬਹੁਤ, ਔਰ ਅੱਛਾ ਹੈ ਕਾਫੀ, ਮੈਨੂੰ ਲੱਗ ਰਿਹਾ ਕਿ ਬਹੁਤ ਅੱਛਾ ਹੋਏਗਾ। ਹਾਂ
ਇਹ ਲੱਗਦਾ ਕਿ ਬਿਲਕੁਲ ਹੋਟਲ ਵਾਲਾ ਜਿਹੜਾ ਲੁੱਕ ਨਜ਼ਰ ਆ ਰਹੀ ਹੈ।
ਹਾਂ ਹਾਂ ਬਿਲਕੁਲ, ਉਹ ਗ੍ਰੇਵੀ ਦੇਖੋ ਤੁਸੀਂ ਬਟਰ ਚਿਕਨ ਦੀ, ਬਿਲਕੁਲ ਜਿਵੇਂ ਅਸੀਂ ਖਾਂਦੇ ਆ ਨਾ, ਬਟਰ ਚਿਕਨ ਦੀ ਗ੍ਰੇਵੀ ਵਰਗੀ ਹੈ ਬਿਲਕੁਲ ਐਨ, ਬਹੁਤ ਅੱਛਾ ਹੈ।
ਸੋ ਤਸਵੀਰਾਂ ਨੇ ਜਿੱਥੇ ਨਿਤਿਨ ਹੋਣਾ ਵੱਲੋਂ ਜਿਹੜੀਆਂ ਦੋ ਪਲੇਟਾਂ ਜਿਹੜੀਆਂ ਉਹ ਤਿਆਰ ਕੀਤੀਆਂ ਗਈਆਂ, ਇੱਕ ਕੀਤੀ ਗਈ ਆ ਗ੍ਰੇਵੀ ਵਾਲੇ ਚਿਕਨ ਦੀ, ਦੂਜੀ ਜਿਹੜੀ ਕੀਤੀ ਗਈ ਆ ਜਿਹੜਾ ਆ ਥਿਕ ਗ੍ਰੇਵੀ ਹੈਗੀ ਆ, ਜਿਹੜਾ ਕਿ ਬਟਰ ਚਿਕਨ ਜਿਹੜਾ ਹੈਗਾ ਉਹਦੀ ਤਿਆਰ ਕੀਤੀ ਗਈ ਹੈ। ਪੈਕਿੰਗ ਵੀ ਇੱਥੇ ਨਾਲ ਜਿਹੜੀ ਆ ਸ਼ੁੱਧਤਾ ਨਾਲ ਹੁੰਦੀ ਆ, ਚਾਹੇ ਪੈਕ ਕਰਵਾ ਲਓ ਚਾਹੇ ਤੁਸੀਂ ਇੱਥੇ ਖਾ ਲਓ। ਤਾਂ ਇਹ ਇੱਕ ਐਗਜ਼ਾਮਪਲ ਜਿਹੜੀ ਸੈੱਟ ਕਰ ਰਹੇ ਨੇ, ਜਿਵੇਂ ਅਸੀਂ ਜਿਹੜੇ ਬਹੁਤ ਸਾਰੇ ਲੋਕ ਨੇ ਉਹਨਾਂ ਨਾਲ ਗੱਲ ਕਰ ਰਹੇ ਹਾਂ, ਉਹ ਵੀ ਜਿਹੜਾ ਇੱਥੇ ਆ ਕੇ ਖੁਸ਼ ਨੇ, ਇਸ ਨੂੰ ਖਾ ਕੇ ਖੁਸ਼ ਨੇ ਤੇ ਦੱਸ ਰਹੇ ਨੇ ਕਿ ਵਾਕਈ ਜਿਹੜਾ ਅਲੱਗ ਸਵਾਦ ਆਖਿਰ ਇੱਕ ਸ਼ੈਫ ਦੇ ਹੱਥ ਦਾ ਜਿਹੜਾ ਇੱਥੇ ਮਿਲ ਰਿਹਾ, ਉਹ ਸੜਕ ਕਿਨਾਰੇ ਮਿਲ ਰਿਹਾ ਘੱਟ ਪੈਸਿਆਂ ਦੇ ਵਿੱਚ ਤੇ ਮਿਹਨਤਾਨਾ ਜਿਹੜਾ ਆ ਉਹ ਕਰਦਿਆਂ ਹੋਇਆਂ ਆਪਣੇ ਪਰਿਵਾਰ ਦਾ ਢਿੱਡ ਵੀ ਭਰ ਰਹੇ ਨੇ। ਐਗਜ਼ਾਮਪਲ ਵੀ ਸੈੱਟ ਕਰ ਰਹੇ ਉਹਨਾਂ ਲੋਕਾਂ ਲਈ ਜਿਹੜੇ ਵਿਦੇਸ਼ ਜਾਂਦੇ ਨੇ, ਪੈਸਾ ਖਰਚਦੇ ਨੇ, ਪਰ ਵਿਦੇਸ਼ ਤੋਂ ਆ ਕੇ ਆਸਟ੍ਰੇਲੀਅਨ ਰਿਟਾਇਰ ਨਿਤਿਨ ਇੱਥੇ ਹੀ ਸੜਕ ਕਿਨਾਰੇ ਇਹ ਕੰਮ ਕਰਦੇ ਨਜ਼ਰ ਆ ਰਹੇ ਨੇ। ਕੈਮਰਾਮੈਨ ਤੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Mohali.